ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਕ ਦੋ ਰੰਗ 'ਚ, ਮੈਂ ਦੋਨੇ ਰੰਗ ਲਏ, ਇੱਕ ਇਹ blue, dark navy blue plus white. Dark navy blue ਤੇ ਵਾਈਟ 'ਚ ਅਸੀਂ ਅੱਜ ਇੱਕ ਪੈਟਰਨ ਬਣਾਉਣ ਜਾ ਰਹੇ ਹਾਂ। ਪੈਟਰਨ ਬੜਾ ਹੀ ਅਲੱਗ ਜਿਹਾ ਹੈ, ਚੈੱਕ 'ਚ ਪੈਟਰਨ ਬਣਦਾ, ਜਿਸ ਤਰ੍ਹਾਂ ਚੈੱਕ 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 ਦੇ ਵਿੱਚ ਛੋਟੇ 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 ਬਿੰਦੂ, ਮਤਲਬ ਕਿ ਚੈੱਕ ਦੇ ਵਿੱਚ ਡਾਟਸ ਵਾਲਾ ਪੈਟਰਨ ਹੈ ਜਿਹੜਾ ਅੱਜ ਅਸੀਂ ਬਣਾਉਣ ਜਾ ਰਹੇ ਹਾਂ। ਤੇ ਇਹ ਵਾਲਾ ਪੈਟਰਨ ਇੱਦਾਂ ਦਾ ਵੀ ਤੁਸੀਂ ਇਹਨੂੰ sweater 'ਚ ਤਾਂ ਪਾਈ ਸਕਦੇ ਹੋ, sweater 'ਚ ਪਾਓ, ਲੇਡੀਜ਼ ਕਾਰਡਿੰਗਸ, ਕਿਸੇ ਵੀ ਪ੍ਰੋਜੈਕਟ 'ਚ ਪਾਓ, ਤੇ ਤੁਸੀਂ ਇਹਨੂੰ as a table mat we use ਕਰ ਸਕਦੇ ਹੋ। ਜਿਸ ਤਰ੍ਹਾਂ ਹੁਣ ਗਰਮੀ ਆ ਗਈ ਹੈ, ਤੁਸੀਂ ਅਗਰ ਕੋਈ ਕੋਟੀ ਨਹੀਂ ਬਣਾਉਣਾ ਚਾਹੁੰਦੇ ਤਾਂ ਤੁਸੀਂ ਜਿਹੜੀ ਤੁਹਾਡੀ ਬਚੀ ਹੋਈ ਉੱਨ ਹੈ ਉਹਦੇ ਨਾਲ ਇੱਕ ਟੇਬਲ ਮੈਟ ਬਣਾ ਲਓ। ਤੇ ਟੇਬਲ ਮੈਟ ਲਈ ਇਹ ਡਿਜ਼ਾਈਨ ਬੜਾ ਹੀ ਵਧੀਆ। ਤੇ ਮੈਂ ਤੁਹਾਨੂੰ ਇੱਕ ਅੱਜ ਆਪਾਂ ਐਜ਼ ਅ ਟੇਬਲ ਮੈਟ ਇਹਨੂੰ ਯੂਜ਼ ਕਰਕੇ ਦੇਖਣ ਜਾ ਰਹੇ ਹਾਂ ਵੀ ਇਹ ਕਿੱਦਾਂ ਦਾ ਲੱਗੂਗਾ। ਤੇ ਫਿਰ ਜਿਹੜਾ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਪੈਟਰਨ ਉਹ ਇਹ ਵਾਲਾ ਦੇਖੋ, ਇਹਦੀ ਲੁੱਕ ਕੁਝ ਇਸ ਤਰ੍ਹਾਂ ਦੀ ਆਊਗੀ, ਜਿਹੜਾ ਕਿ ਹਜੇ ਆਪਾਂ ਥੋੜ੍ਹਾ ਜਿਹਾ ਸ਼ੁਰੂ ਕੀਤਾ ਹੈ। ਤੇ ਆਪਾਂ ਇਹਨੂੰ ਐਜ਼ ਅ ਟੇਬਲ ਮੈਟ ਵੀ ਯੂਜ਼ ਕਰ ਸਕਦੇ ਹਾਂ। ਤੇ ਇਹਦੇ ਲਈ ਸਾਨੂੰ ਕੁੰਡੇ ਚਾਹੀਦੇ ਆ ਸੱਤ ਪਲੱਸ ਦੋ, ਨੌ ਦੇ ਮਲਟੀਪਲ। ਠੀਕ ਹੈ ਜੀ, ਨੌ, ਨੌ ਤੇ ਨੌ, ਤੇ ਇਸ ਤੋਂ ਇਲਾਵਾ ਅਸੀਂ ਦੋ, ਚਾਰ, ਛੇ, ਛੇ ਕੁੰਡੇ ਐਕਸਟਰਾ। ਨੌ ਦੇ ਮਲਟੀਪਲ ਅਸੀਂ ਕੁੰਡੇ ਪਾ ਲੈਣੇ ਤੇ ਛੇ ਕੁੰਡੇ ਅਸੀਂ ਰੱਖ ਲੈਣੇ ਐਕਸਟਰਾ। ਛੇ ਕੁੰਡੇ ਐਕਸਟਰਾ ਅਸੀਂ ਤਾਂ ਰੱਖਿਆ ਕਿਉਂਕਿ ਇੱਦਾਂ ਜਦੋਂ ਅਸੀਂ ਇੱਧਰੋਂ ਦੂਸਰਾ ਕਲਰ ਸ਼ੁਰੂ ਕਰਾਂਗੇ ਤੇ ਉਹਦੀ ਸਾਡੀ ਸੈਟਿੰਗ ਤਾਂ ਹੀ ਆਊਗੀ ਜੇ ਅਸੀਂ ਛੇ, ਮਤਲਬ ਇੱਧਰ ਦੋ ਕੁੰਡੇ ਤੇ ਦੋ ਕੁੰਡੇ ਇੱਧਰ ਤੇ ਚਾਰ ਦੋ ਕੁੰਡੇ ਇਹ ਸਾਡੇ ਹੋ ਗਏ, ਮਤਲਬ ਕਿ ਛੇ ਕੁੰਡੇ ਅਸੀਂ ਐਕਸਟਰਾ ਰੱਖਾਂਗੇ ਤਾਂ ਹੀ। ਨੌ ਦੇ ਮਲਟੀਪਲ ਕੁੰਡੇ ਪਾਣੇ ਆ ਤੇ ਛੇ ਕੁੰਡੇ ਐਕਸਟਰਾ ਰੱਖਣੇ ਆ। ਤੇ ਦੇਖੋ ਇਸ 'ਚ ਮੈਂ ਤਿੰਨ ਡੱਬੀਆਂ ਪਾਈਆਂ ਤੇ ਤਿੰਨ ਹੀ ਡੱਬੀਆਂ ਆਪਾਂ ਇੱਧਰ ਨੂੰ ਪਾਵਾਂਗੇ ਤਾਂ ਕਿ ਜਿਹੜਾ ਸਾਡਾ ਪੈਟਰਨ ਇਕੁਅਲ ਆ ਜਾਵੇ ਤੇ ਇੱਕ ਸਕੁਏਅਰ 'ਚ ਸਾਡਾ ਟੇਬਲ ਮੈਟ ਦੀ ਤਰ੍ਹਾਂ ਤਿਆਰ ਹੋ ਜਾਵੇ। ਤਾਂ ਫਿਰ ਕਰਦੇ ਹਾਂ ਸ਼ੁਰੂ ਅਸੀਂ ਫਸਟ ਰੋ ਤੋਂ, ਜਿੱਦਾਂ ਸ਼ੁਰੂ ਕੀਤਾ। ਫਸਟ ਰੋ ਪਾਣੀ ਹੈ ਅਸੀਂ ਆਪਣਾ ਜਿਹੜਾ ਤੁਸੀਂ ਬੇਸਿਕ ਕਲਰ ਲਗਾਉਣਾ ਉਹਦੇ ਨਾਲ ਉਹਦੇ ਨਾਲ ਅਸੀਂ ਫਸਟ ਰੋ ਪੂਰੀ ਦੀ ਪੂਰੀ ਪਾ ਲੈਣੀ ਹੈ ਸਿੱਧੀ, ਕੁਝ ਵੀ ਨਹੀਂ ਕਰਨਾ। ਪੈਟਰਨ ਦੀ ਫਸਟ ਰੋ ਬੇਸਿਕ ਕਲਰ ਦੇ ਨਾਲ ਅਸੀਂ ਪੂਰੀ ਦੀ ਪੂਰੀ ਸਿੱਧੀ ਪਾ ਲੈਣੀ ਹੈ। ਠੀਕ ਹੈ ਜੀ, ਤੇ ਪੂਰੀ ਰੋ ਸਿੱਧੀ ਪਾ ਲੈਂਦੇ ਆ ਤੇ ਫਿਰ ਆਨੇ ਪੈਟਰਨ ਦੀ ਸੈਕਿੰਡ ਰੋ। ਅਸੀਂ ਆ ਗਏ ਹੁਣ ਪੈਟਰਨ ਦੀ ਸੈਕਿੰਡ ਰੋ ਰੋਂਗ ਸਾਈਡ ਤੇ। ਇਹ ਵੀ ਅਸੀਂ ਇਸ ਕਲਰ ਨਾਲ ਪੂਰੀ ਦੀ ਪੂਰੀ ਉਲਟੀ ਪਾ ਲੈਣੀ ਹੈ। ਜਿਹੜੀ ਦੋ ਲਾਈਨਾਂ ਸ਼ੁਰੂ ਚ ਇਹ ਪੈਣੀ ਹੈ ਤੁਹਾਡੇ ਬੇਸਿਕ ਕਲਰ ਦੇ ਨਾਲ, ਇੱਕ ਸਿੱਧੀ ਤੇ ਇੱਕ ਪੁੱਠੀ, ਪੁੱਠੀ ਪੂਰੀ ਪੁੱਠੀ ਤੇ ਸਿੱਧੀ ਪੂਰੀ ਸਿੱਧੀ। ਇਸ ਤੋਂ ਬਾਅਦ ਅਸੀਂ ਪੈਟਰਨ ਨੂੰ ਸ਼ੁਰੂ ਕਰਾਂਗੇ ਤੇ ਇਹ ਪਾ ਕੇ ਅਸੀਂ ਆਨੇ ਆਪਣੇ ਪੈਟਰਨ ਨੂੰ ਸ਼ੁਰੂ ਕਰਦੇ ਹਾਂ। ਆਗੇ ਅਸੀਂ ਆਪਣੇ ਪੈਟਰਨ ਦੀ ਅਗਲੀ ਰੋ ਜਿਹੜੀ ਕਿ ਪਾਣੀ ਹੈ ਅਸੀਂ ਵਾਈਟ ਕਲਰ ਨਾਲ। ਵਾਈਟ ਕਲਰ ਨਾਲ ਦੇਖੋ ਜਿਹੜੇ ਅਸੀਂ ਇੱਥੇ ਦੋ ਕੁੰਡੇ ਸਾਡੇ ਐਕਸਟਰਾ ਵਾਲੇ ਨੇ, ਦੋਨੇ ਅਸੀਂ ਪਾ ਲੈਣੇ ਵਾਈਟ ਨਾਲ ਸਿੱਧੇ। ਇਸ ਤੋਂ ਬਾਅਦ ਦੋ ਬਲੈਕ ਅਸੀਂ ਬਿਨਾਂ ਬੁਣੇ ਉਤਾਰ ਲੈਣੇ। ਇਸ ਤੋਂ ਬਾਅਦ ਅਸੀਂ ਅਗਲਾ ਕੁੰਡਾ ਬੁਣ ਲੈਣਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ ਉਤਾਰਨਾ, ਧਾਗਾ ਪਿੱਛੇ, ਅਗਲਾ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ ਤੇ ਇੱਕ ਕੁੰਡਾ ਸਿੱਧਾ। ਇਹ ਸਾਡਾ ਨੌ ਕੁੰਡਿਆਂ ਦਾ ਪੈਟਰਨ ਪੈ ਗਿਆ ਇੱਥੋਂ ਲੱਗ ਕੇ ਇੱਥੇ ਤੱਕ।
ਦੇਖੋ, ਇਹ ਕੁੰਡਾ ਬਗੈਰ ਬੁਣਿਆ, ਸੌਰੀ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਬਗੈਰ ਬੁਣਿਆ ਤੇ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ। ਆ ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਕੁੰਡਿਆਂ ਦਾ ਸਾਡਾ ਪੈਟਰਨ ਇੱਥੋਂ ਲੱਗ ਕੇ ਇੱਥੇ ਤੱਕ ਪੈ ਗਿਆ, ਜਿਹੜਾ ਕਿ ਅਸੀਂ ਇਦਾਂ ਹੀ ਰਿਪੀਟ ਕਰਦੇ ਜਾਣਾ। ਫਿਰ ਇੱਕ ਵਾਰੀ ਦੇਖੋ, ਦੋ ਕੁੰਡੇ ਬਗੈਰ ਬੁਣੇ ਉਤਾਰੇ, ਅਗਲਾ ਕੁੰਡਾ ਪਹਿਲਾਂ ਸਿੱਧਾ ਬੁਣਿਆ, ਧਾਗੇ ਨੂੰ ਆਪਣੇ ਵੱਲ ਕੀਤਾ, ਅਗਲੇ ਕੁੰਡੇ ਨੂੰ ਬਗੈਰ ਬੁਣੇ ਉਤਾਰਿਆ, ਫਿਰ ਕੁੰਡਾ ਸਿੱਧਾ ਬੁਣਿਆ, ਫਿਰ ਧਾਗਾ ਆਪਣੇ ਵੱਲ, ਕੁੰਡਾ ਬਗੈਰ ਬੁਣਿਆ, ਫਿਰ ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ ਤੇ ਇੱਕ ਕੁੰਡਾ ਸਿੱਧਾ। ਆ ਦੇਖੋ, ਨੌ ਕੁੰਡਿਆਂ ਦਾ ਸਾਡਾ ਪੈਟਰਨ ਫਿਰ ਇੱਥੇ ਤੱਕ ਕੰਪਲੀਟ ਹੋ ਗਿਆ। ਇੱਦਾਂ ਹੀ ਅਸੀਂ ਇਹ ਵਾਲੀ ਪੂਰੀ ਰੋ ਪਾ ਲੈਣੀ। ਇੱਕ ਵਾਰੀ ਫਿਰ ਦੇਖੋ, ਦੋ ਕੁੰਡੇ ਬਗੈਰ ਬੁਣੇ ਉਤਾਰੇ, ਅਗਲਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਕਾਲੇ ਵਾਲਾ ਬਗੈਰ ਬੁਣਿਆ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਬਗੈਰ ਬੁਣਿਆ ਉਤਾਰਿਆ, ਧਾਗਾ ਪਿੱਛੇ, ਅਗਲਾ ਕੁੰਡਾ ਸਿੱਧਾ, ਦੋ ਕੁੰਡੇ ਬਗੈਰ ਬੁਣੇ ਤੇ ਇਹ ਵਾਲੇ ਐਕਸਟਰਾ ਵਾਲੇ ਫਿਰ ਦੋ ਕੁੰਡੇ ਸਿੱਧੇ। ਹੁਣ ਆ ਗਏ ਅਸੀਂ ਆਪਣੀ ਪੁੱਠੀ ਰੋ ਦੇ ਵਿੱਚ। ਪੁੱਠੀ ਰੋ ਹੁਣ ਸਾਡੀ ਪੈਣੀ ਹੈ ਵਾਈਟ ਨਾਲ ਹੀ। ਸਾਰੇ ਕੁੰਡੇ ਅਸੀਂ ਬੁਣਨੇ ਪੁੱਠੇ ਤੇ ਜਿਹੜੇ ਸਾਡੇ ਸੈਂਟਰ ਦੇ ਦੋ ਕੁੰਡੇ ਆ ਇਹ ਵਾਲੇ, ਇਹ ਅਸੀਂ ਬਗੈਰ ਬੁਣੇ ਉਤਾਰ ਲੈਣੇ ਆ। ਬਾਕੀ ਸਾਰੇ ਦੇ ਸਾਰੇ ਕੁੰਡੇ ਅਸੀਂ ਵਾਈਟ ਬੁਣ ਲੈਣੇ ਆ। ਇਸ ਰੋ 'ਚ ਅਸੀਂ ਪੂਰੇ ਦੇ ਪੂਰੇ ਇਹ ਸੱਤ ਕੁੰਡੇ ਵਾਈਟ ਤੇ ਦੋ ਕੁੰਡੇ ਬਗੈਰ ਬੁਣੇ। ਫਿਰ ਅਸੀਂ ਸੱਤ ਕੁੰਡੇ ਵਾਈਟ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਦੋ ਬਗੈਰ ਬੁਣੇ। ਇੱਦਾਂ ਹੀ ਇਹ ਵਾਲੀ ਰੋ ਅਸੀਂ ਪੂਰੀ ਕਰ ਲੈਣੀ ਹੈ, ਠੀਕ ਹੈ, ਜਿਸ 'ਚ ਅਸੀਂ ਸੱਤ ਕੁੰਡੇ ਵਾਈਟ ਬੁਣ ਰਹੇ ਹਾਂ ਤੇ ਦੋ ਕੁੰਡੇ ਬਗੈਰ ਬੁਣੇ ਉਤਾਰ ਰਹੇ ਹਾਂ। ਇਹ ਰੋ ਪੂਰੀ ਕਰਕੇ ਫਿਰ ਆਉਂਦੇ ਹਾਂ ਸਿੱਧੀ ਰੋ ਦੇ ਵਿੱਚ, ਜਿਹੜੇ ਕਿ ਅਸੀਂ ਪਾਣੀ ਹੈ ਬਲੈਕ ਕਲਰ ਦੇ ਨਾਲ। ਸਾਰੇ ਹੀ ਕਲਰ ਦੀਆਂ ਅਸੀਂ ਦੋ ਦੋ ਰੋ ਪਾਉਂਦੇ ਜਾਣਾ। ਹੁਣ ਸਾਡੀ ਰੋ ਅਗਲੀ ਆਊਗੀ ਬਲੈਕ ਨਾਲ। ਉਹ ਦੇਖੋ ਅਸੀਂ ਕਿੱਦਾਂ ਪਾਣੀ ਹੈ। ਜਿਸ ਤਰ੍ਹਾਂ ਅਸੀਂ ਵਾਈਟ ਨਾਲ ਪਾਈ ਸੀ ਉੱਦਾਂ ਹੀ ਇਹ ਪੈਣੀ ਹੈ, ਪਰ ਦੇਖੋ ਕਿੱਦਾਂ, ਥੋੜ੍ਹਾ ਧਿਆਨ ਨਾਲ। ਆਹ ਦੇਖੋ, ਹੁਣ ਅਸੀਂ ਕੀ ਕਰਨਾ ਆਪਣਾ, ਆਹ ਦੇਖੋ, ਲੈ ਲਿਆ ਅਸੀਂ ਬਲੈਕ ਕਲਰ। ਬਲੈਕ ਕਲਰ ਦੇ ਨਾਲ ਅਸੀਂ ਹੁਣ ਪਹਿਲੇ ਕੁੰਡੇ ਨੂੰ ਬੁਣਾਂਗੇ। ਬੁਣਨ ਤੋਂ ਬਾਅਦ ਜਿਹੜਾ ਇਹ ਵਾਲਾ ਚਿੱਟਾ ਕੁੰਡਾ, ਧਾਗੇ ਨੂੰ ਆਪਣੇ ਵੱਲ ਕਰਕੇ ਚਿੱਟੇ ਕੁੰਡੇ ਨੂੰ ਬਿਨਾਂ ਬੁਣੇ ਉਤਾਰਾਂਗੇ, ਧਾਗੇ ਨੂੰ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ।
ਇਹ ਤਾਂ ਦੋ ਕੁੰਡੇ ਸਾਡੇ ਹਮੇਸ਼ਾ ਹੀ ਸਿੱਧੇ ਆਣੇ ਆ ਤੇ ਬਲੂ ਹੀ ਚੱਲਣੇ ਆ। ਫਿਰ ਧਾਗੇ ਨੂੰ ਆਪਣੇ ਵੱਲ, ਇਹ ਵਾਲਾ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ, ਇਹ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇਹ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ, ਅਗਲਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇਹ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ, ਅਗਲਾ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਇਹ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ। ਆ ਦੇਖੋ, ਇੱਥੋਂ ਲੱਗ ਕੇ ਇੱਥੇ ਤੱਕ ਅਸੀਂ ਨੌ ਕੁੰਡਿਆਂ ਦਾ ਪੈਟਰਨ ਪਾ ਲਿਆ ਹੋਇਆ। ਇੱਕ ਵਾਰੀ ਫਿਰ ਦੇਖ ਲਓ, ਪਹਿਲੇ ਦੋ ਕੁੰਡੇ ਅਸੀਂ ਕਾਲੇ ਵਾਲੇ ਕਾਲੇ, ਇਸ ਤੋਂ ਬਾਅਦ ਧਾਗਾ ਆਪਣੇ ਵੱਲ ਕਰ ਲੈਣਾ ਤੇ ਇੱਕ ਕੁੰਡਾ ਬਗੈਰ ਬੁਣਿਆ, ਚਿੱਟਾ ਸੀ ਜਿਹੜਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਚਿੱਟਾ ਬਗੈਰ ਬੁਣਿਆ, ਧਾਗਾ ਪਿੱਛੇ ਤੇ ਇੱਕ ਕੁੰਡਾ ਬਲੂ, ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ ਤੇ ਇੱਕ ਕੁੰਡਾ ਸਾਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਇਹ ਵਾਲਾ ਕੁੰਡਾ ਬਗੈਰ ਬੁਣਿਆ ਤੇ ਪਿੱਛੇ। ਬਸ ਇਹੀ ਨੌ ਕੁੰਡੇ ਫਿਰ ਅਸੀਂ ਇੱਦਾਂ ਹੀ ਰਿਪੀਟ ਕਰਦੇ ਚਲੇ ਜਾਣੇ ਆ। ਨੌ ਕੁੰਡਿਆਂ ਦਾ ਹੀ ਸਾਡਾ ਪੈਟਰਨ ਹੈ। ਦੇਖੋ, ਅਸੀਂ ਹਰ ਵਾਰੀ ਬੁਣ ਇੱਦਾਂ ਹੀ ਰਿਹਾ, ਇੱਕ ਕੁੰਡਾ ਬਗੈਰ ਬੁਣਿਆ, ਧਾਗਾ ਪਿੱਛੇ, ਤੇ ਇੱਕ ਵਾਰੀ ਅਸੀਂ ਵਾਈਟ ਨਾਲ ਇੱਕ ਰੋ ਪਾਈ ਸੀ ਦੋ, ਤੇ ਹੁਣ ਅਸੀਂ ਦੋ ਪਾਣੀ ਹੈ ਬਲੈਕ ਨਾਲ। ਇੱਦਾਂ ਹੀ ਕਰਦੇ ਹੋਏ, ਆਹ ਦੇਖੋ, ਇੱਦਾਂ ਕਰਦੇ ਹੋਏ ਅਸੀਂ ਦੋ ਸਾਡੇ ਆ ਗਏ ਉਹਦੇ ਵਾਲੇ ਲਾਈਨ ਵਾਲੇ ਤੇ ਧਾਗਾ ਪਿੱਛੇ ਇੱਦਾਂ। ਦੇਖੋ, ਹੁਣ ਆ ਗਏ ਪੁੱਠੀ ਰੋ। ਪੁੱਠੀ ਰੋ ਅਸੀਂ ਕੀ ਕਰਨੀ ਹੈ? ਪੂਰੀ ਦੀ ਪੂਰੀ ਰੋ ਬਲੈਕ ਕਲਰ ਦੇ ਨਾਲ ਪੁੱਠੀ ਪਾ ਲੈਣੀ ਹੈ। ਕੁਛ ਵੀ ਨਹੀਂ ਕਰਨਾ, ਪੂਰੀ ਦੀ ਪੂਰੀ ਰੋ ਅਸੀਂ ਪੁੱਠੀ ਪਾ ਲੈਣੀ ਹੈ। ਫਿਰ ਇਹੀ ਜਿਹੜੇ ਚਾਰ ਰੋ ਅਸੀਂ ਪਾਈਆਂ ਸੀ, ਇਹੀ ਚਾਰ ਰੋ ਅਸੀਂ ਬਾਰ-ਬਾਰ ਰਿਪੀਟ ਕਰਦੇ ਚਲੇ ਜਾਣਾ। ਦੋ ਵਾਰੀ ਅਸੀਂ ਫਿਰ ਇਹਨਾਂ ਹੀ ਚਾਰ ਰੋ ਨੂੰ ਰਿਪੀਟ ਕਰਨਾ। ਇਹ ਰੋ ਅਸੀਂ ਪੂਰੀ ਦੀ ਪੂਰੀ ਪਾ ਲੈਣੀ ਆ ਪੁੱਠੀ। ਪੂਰੀ ਰੋ ਪੁੱਠੀ ਪਾ ਕੇ ਫਿਰ ਅਸੀਂ ਆਉਂਦੇ ਆਪਣੇ ਸਿੱਧੀ ਰੋ ਦੇ ਵਿੱਚ। ਅਸੀਂ ਫਿਰ ਜਿਸ ਤਰ੍ਹਾਂ ਵਾਈਟ ਨਾਲ ਪਹਿਲਾਂ ਪਾਈ ਸੀ ਰੋ, ਇੱਦਾਂ ਹੀ ਪਾਣੀ ਹੈ। ਦੋਨੇ ਕੁੰਡੇ ਪਹਿਲਾਂ ਐਕਸਟਰਾ ਵਾਲੇ ਵਾਈਟ, ਦੋ ਬਗੈਰ ਬੁਣੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਬਗੈਰ ਬੁਣਿਆ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਬਗੈਰ ਬੁਣਿਆ ਤੇ ਦੋ ਕੁੰਡੇ ਇਹ ਬਗੈਰ ਬੁਣਿਆ। ਇਹ ਵਾਲਾ ਕੁੰਡਾ ਸਿੱਧਾ ਵਾਈਟ ਤੇ ਦੋ ਕੁੰਡੇ ਬਗੈਰ ਬੁਣੇ। ਇਹੀ ਨੌ ਦੇ ਨੌ ਕੁੰਡੇ ਅਸੀਂ ਬਾਰ-ਬਾਰ ਰਿਪੀਟ ਕਰੇ ਜਾਣੇ। ਤੇ ਦੇਖੋ ਅਸੀਂ ਆ ਦੇਖੋ, ਇੱਕ, ਦੋ, ਦੋ, ਚਾਰ, ਛੇ, ਇੱਦਾਂ ਹੀ ਅਸੀਂ ਫਿਰ ਇਹੀ ਜਿਸ ਤਰ੍ਹਾਂ ਹੁਣ ਚਾਰ ਰੋ ਪਾਈਆਂ, ਫਿਰ ਅਸੀਂ ਚਾਰ ਰੋ ਇਹ ਚਾਰ ਫੇਰੇ ਮਿਲ ਕੇ ਤਿੰਨ ਵਾਰੀ ਅਸੀਂ ਇੱਦਾਂ ਹੀ ਚਾਰ ਚਾਰ ਰੋ ਰਿਪੀਟ ਕਰ ਲੈਣੀ ਹੈ। ਦੋ ਦੋ ਵਾਰੀ ਅਸੀਂ ਫਿਰ ਇਹਨਾਂ ਨੂੰ ਸੇਮ ਇੱਦਾਂ ਹੀ ਜਿੱਦਾਂ ਹੁਣ ਅਸੀਂ ਪਾ ਚੁੱਕੇ ਹਾਂ, ਇੱਦਾਂ ਹੀ ਸੇਮ ਪਾ ਲੈਣੇ ਹਾਂ ਤੇ ਪਾ ਕੇ ਫਿਰ ਅਸੀਂ ਫਿਰ ਮਿਲਦੇ ਹਾਂ।
ਆ ਦੇਖੋ, ਇੱਥੇ ਸਾਡੀ ਡੱਬੀ ਇਹ ਪੂਰੀ ਹੋ ਗਈ। ਹੁਣ ਅਸੀਂ ਕੀ ਕਰਨਾ ਹੈ? ਬਲੈਕ ਦੇ ਨਾਲ ਜਿਹੜਾ ਵੀ ਤੁਸੀਂ ਬੇਸਿਕ ਕਲਰ ਲਗਾਇਆ, ਉਹਦੇ ਨਾਲ ਇੱਕ ਪੁੱਠੀ ਤੇ ਇੱਕ ਸਿੱਧੀ ਤੇ ਇੱਕ ਪੁੱਠੀ, ਦੋ ਰੋ ਐਦਾਂ ਹੀ ਪਾ ਲੈਣੀ ਹੈ। ਸਿੱਧੀ ਰੋ ਪੂਰੀ ਸਿੱਧੀ ਤੇ ਪੁੱਠੀ ਰੋ ਪੂਰੀ ਪੁੱਠੀ। ਤੇ ਇਸ ਤੋਂ ਬਾਅਦ ਫਿਰ ਅਸੀਂ ਜਿਸ ਤਰ੍ਹਾਂ ਫਸਟ ਰੋ ਤੋਂ ਸਟਾਰਟ ਕੀਤਾ ਸੀ, ਉੱਦਾਂ ਹੀ ਆਪਣਾ ਡਿਜ਼ਾਈਨ ਸਟਾਰਟ ਕਰ ਲੈਣਾ। ਇਹ ਸਾਡੀਆਂ ਦੋ ਵਿੱਚ ਬੇਸਿਕ ਰੋ ਪੈਂਦੀਆਂ ਨੇ, ਮੈਂ ਤੁਹਾਨੂੰ ਪਹਿਲਾਂ ਹੀ ਪਾ ਕੇ ਦੱਸੀ ਹੈ। ਤੇ ਐਂਡ 'ਚ ਵੀ ਇੱਦਾਂ ਹੀ ਇੱਕ ਸਿੱਧੀ ਤੇ ਇੱਕ ਪੁੱਠੀ ਅਸੀਂ ਦੋ ਰੋ ਪਾ ਕੇ ਫਿਰ ਆਪਣਾ ਪੈਟਰਨ ਸ਼ੁਰੂ ਕਰ ਲੈਣਾ। ਬਸ ਇੱਦਾਂ ਹੀ ਅਸੀਂ ਇਹ ਪੈਟਰਨ ਉੱਪਰ ਉੱਪਰ ਬਣਾਈ ਜਾਣਾ ਤੇ ਸਾਡਾ ਪੈਟਰਨ ਬਣ ਕੇ ਤਿਆਰ ਹੋ ਜਾਣਾ। ਤੇ ਇੱਕ ਡੱਬੇ ਹੋਰ ਪਾ ਲੈਣੇ ਤਾਂ ਕਿ ਇਹਦੇ ਲੁੱਕ ਤੁਹਾਨੂੰ ਚੰਗੀ ਤਰ੍ਹਾਂ ਪਤਾ ਲੱਗੇ। ਪੂਰੀ ਰੋ ਸਿੱਧੀ ਤੇ ਫਿਰ ਪੂਰੀ ਰੋ ਪੁੱਠੀ ਪੁੱਠੀ। ਫਿਰ ਅਸੀਂ ਇੱਦਾਂ ਹੀ ਵਾਈਟ ਦੀਆਂ ਦੋ ਰੋ, ਫਿਰ ਦੋ ਬਲੈਕ ਦੀਆਂ, ਫਿਰ ਦੋ ਵਾਈਟ ਦੀਆਂ ਤੇ ਫਿਰ ਦੋ ਬਲੈਕ ਦੀ, ਇੱਦਾਂ ਹੀ ਅਸੀਂ ਇਹਨੂੰ ਡਿਜ਼ਾਈਨ ਨੂੰ ਬਣਾਉਂਦੇ ਚਲੇ ਜਾਣਾ। ਤੇ ਇਹ ਬਣਾ ਕੇ ਦੇਖਦੇ ਸਾਡੇ ਡਿਜ਼ਾਈਨ ਦੀ ਲੁੱਕ ਕਿੱਦਾਂ ਦੀ ਅਲੱਗ ਜਿਹੀ, ਬਿਲਕੁਲ ਹੀ ਮਿਕਸਚਰ ਜਿਹਾ ਡਿਜ਼ਾਈਨ ਸਾਡਾ ਬਣਦਾ ਆਉਂਦਾ। ਠੀਕ ਹੈ, ਮਿਕਸਚਰ ਡਿਜ਼ਾਈਨ ਵੀ ਕਹਿ ਸਕਦੇ ਇਹਨੂੰ। ਬਿਲਕੁਲ ਹੀ ਸਾਡਾ ਡਿਜ਼ਾਈਨ ਅਲੱਗ ਜਿਹਾ ਤੇ ਵਧੀਆ ਹੀ ਇਹਦੀ ਲੁੱਕ ਆਉਂਦੀ ਹੈ। ਤੇ ਫਿਰ ਬਣਾ ਕੇ ਦੋ ਡੱਬੀਆਂ, ਇੱਕ ਡੱਬੀ ਹੋਰ, ਤੇ ਫਿਰ ਦੇਖਦੇ ਆ ਵੀ ਇਹ ਸਾਡਾ ਕਿੱਦਾਂ ਦਾ ਟੇਬਲ ਮੈਟ ਬਣ ਕੇ ਆਊਗਾ। ਇਹ ਹੈ ਸਾਡੇ ਪੈਟਰਨ ਦੀ ਫਾਈਨਲ ਲੁੱਕ। ਦੇ ਪੈਟਰਨ ਬਣਨ ਤੋਂ ਬਾਅਦ ਇੱਦਾਂ ਦਾ ਲੱਗੂਗਾ, ਪੂਰੇ ਬਣਾਇਆ ਹੋਇਆ, ਬੜਾ ਹੀ ਪਿਆਰੀ ਲੁੱਕ ਆਊਗੀ। ਬਿਲਕੁਲ ਛੋਟਾ ਛੋਟਾ ਜਿਹਾ ਵਿੱਚੋਂ ਜਿਹੜਾ ਤੁਸੀਂ ਦੂਸਰਾ ਕਲਰ ਬਣਾਓਗੇ ਉਹ ਇੱਦਾਂ ਦਿਖਾਈ ਦੇਗਾ। ਤਾਂ ਦੇਖੋ ਕਿੰਨਾ ਵਧੀਆ ਲੁੱਕ ਆਊਗੀ ਜਦੋਂ ਪੂਰਾ ਤੁਹਾਡਾ ਪੈਟਰਨ ਬਣ ਕੇ ਤਿਆਰ ਹੋ ਜਾਊਗਾ। ਤੇ ਦੇਖੋ, ਅਗਰ ਤੁਸੀਂ ਇਹਨੂੰ ਐਜ਼ ਅ ਟੇਬਲ ਮੈਟ we use ਕਰਨਾ ਚਾਹੁੰਦੇ ਹੋ ਤਾਂ ਦੇਖੋ, ਐਜ਼ ਅ ਟੀ ਕੋਸਟਰ ਜਾਂ ਐਜ਼ ਅ ਟੇਬਲ ਮੈਟ, ਆ ਦੇਖੋ, ਦੇਖੋ ਕਿੰਨਾ ਪਿਆਰਾ ਇਹਦੀ ਇਹ ਬਣ ਕੇ ਆਊਗਾ। ਦੇਖੋ, ਤੇ ਤੁਸੀਂ ਇਹਨੂੰ as a tea mat, tea coaster, table mat use ਕਰ ਸਕਦੇ ਹੋ। ਠੀਕ ਹੈ, ਮੈਂ ਇਹਨਾਂ ਚਾਰੇ ਪਾਸੇ ਨੂੰ ਕਰਕੇ ਤੇ ਇਹਨੂੰ ਐਜ਼ ਏ ਟੀ ਕੋਸਟਰ he use ਕਰਨ ਜਾ ਰਹੀ ਹਾਂ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੇਰੀ ਵੀਡੀਓ ਦੇਖਣ ਦੇ ਲਈ। ਕੱਲ ਮਿਲਦੇ ਹਾਂ ਇੱਕ ਨਈ ਵੀਡੀਓ ਦੇ ਨਾਲ, ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਤਾਂ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care. ਇਹ ਹੈ ਕੁੰਡਿਆਂ ਦੀ ਲੁੱਕ ਜਿਹੜੇ ਅੱਜ ਅਸੀਂ ਪਾਵਾਂਗੇ।